ਹਾਂਜੀ ਸਰ, ਕੀ ਨਾਮ ਆਪਣਾ?
ਅਸ਼ੋਕ ਕੁਮਾਰ।
ਅਹ ਕਿਹੜਾ ਇਲਾਕਾ ਹੈ?
ਗਲੀ ਲਾਲਾ ਵਾਲੀ, ਕਟਰਾ ਆਲੂਵਾਲੀਆ।
ਤੇ ਹੋਇਆ ਕੀ ਆ?
ਆਹ ਸਾਹਮਣੇ ਬਿਲਡਿੰਗ ਸੀ ਜੀ ਇੱਕ ਪੁਰਾਣੀ, ਇੱਕ ਸੇਠਾਂ ਦੀ, ਜਿਹੜੇ ਆਪ ਦਿੱਲੀ ਚਲੇ ਗਏ, ਉਹਨੇ ਬਿਲਡਿੰਗ ਢਵਾਈ ਸੀ ਤੇ ਬਾਕੀ ਦੇ ਹਿੱਸਾ ਰਹਿ ਗਿਆ ਬਾਹਰ ਦੇ ਉੱਪਰ ਮਲਬਾ ਕਾਫੀ ਪਿਆ ਸੀ, ਚੁਕਾਉਂਦੇ ਨਹੀਂ ਪਏ ਸੀ, ਸਾਲ ਹੋ ਗਿਆ ਵਾ।
ਹੂੰ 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 ਹੂੰ
ਅਸੀਂ ਹੁਣ ਬੜੇ ਫੋਨ, ਚੁਕਾਓ ਚੁਕਾਓ, ਮਲਬਾ ਨਹੀਂ ਚੁੱਕਦੇ ਪਏ ਸੀ ਕੋਈ। ਠੇਕੇਦਾਰ ਵੀ ਆ ਗਿਆ ਵਾ ਤੇ ਉਹ ਬਿਲਡਿੰਗ ਅੱਜ ਬੜਾ ਗਿਆ ਸੀੜੀ ਚੁਕਾਓ ਮਲਬੇ ਨੂੰ, ਅੱਜ ਬਿਲਡਿੰਗ ਡਿੱਗ ਪਈ ਥੱਲੇ, ਉਹ ਦਰਖਤ ਸਮੇਤ ਹੀ ਥੱਲੇ। ਰਾਹ ਜਾਂਦੇ ਲੋਕ ਬਚ ਗਏ ਆ, ਬੜੀ ਮੁਸ਼ਕਲ ਬਚਾਇਆ।
ਹੂੰ
ਸੇਠਾਂ ਨੂੰ ਫੋਨ ਕਰੋ, ਗਾਲਾਂ ਕੱਢਦੇ ਸੀ, ਅੱਗੋਂ ਬਦਤਮੀਜ਼ੀ ਨਾਲ ਬੋਲਦੇ ਸੀ।
ਹੂੰ
ਤੇ ਕਾਰਪੋਰੇਸ਼ਨ ਦਫ਼ਤਰ ਮੈਂ ਕੰਪਲੇਂਟ ਕੀਤੀ ਸੀ, ਉਹਨਾਂ ਬੰਦਾ ਵੇਖ ਕੇ ਚਲਾ ਗਿਆ, ਕੀਤਾ ਕਾਰ ਵੀ ਕਿਸੇ ਨੇ ਨਹੀਂ ਪਾਈ।
ਹੂੰ
ਅੱਜ ਡਿੱਗ ਪਈ, ਅੱਜ ਰਾਹਗੀਰ ਬਚ ਗਏ। ਇਹ ਰਸਤਾ ਲੋਕਾਂ ਨੂੰ ਦਰਬਾਰ ਸਾਹਿਬ ਜਾਣ ਵਾਸਤੇ ਸ਼ਾਰਟਕਟ ਰਸਤਾ ਸੀ, ਪੈਦਲ ਯਾਤਰੀ ਉੱਥੇ ਬਹੁਤ ਲੰਘਦਾ ਸਾਰੀ ਦਿਹਾੜੀ, ਸਾਰਾ ਦਿਨ ਚੌਵੀ ਘੰਟੇ ਸੜਕ ਚੱਲਦੀ ਹੈ।
ਹੂੰ। ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਬਚਾ ਗਿਆ ਬਹੁਤ ਜ਼ਿਆਦਾ।
ਬਚਾਓ।
ਮੇਰਾ ਬੁੱਕ ਸਾਹਮਣੇ ਮਕਾਨ ਹੈ ਸਾਡਾ, ਮੇਰੇ ਬੱਚੇ ਥੋੜ੍ਹੇ ਜਿਹੇ ਉਤਰੇ ਥੱਲੇ ਤੇ ਥੋੜਾ ਅੱਗੇ ਨਿਕਲੇ, ਨਾਲ ਹੀ ਮਤਲਬ ਬੇਟੀ ਡਿੱਗ ਪਈ ਹੈ।
ਅੱਛਾ।
ਰਸਤਾ ਸਾਡਾ ਬੰਦ ਹੈ, ਹੁਣ ਪਤਾ ਨਹੀਂ ਰਸਤਾ ਕਦੋਂ ਖੁੱਲਣਾ।
ਹੂੰ। ਤੇ ਮਾਲਕ ਆਪ ਕਿਉਂ ਨਹੀਂ ਆ ਰਿਹਾ, ਕੀ ਕਾਰਨ?
ਮਾਲਕਾਂ ਨੂੰ ਫੋਨ ਕੀਤੇ, ਉਹ ਕਹਿੰਦੇ ਸਾਨੂੰ ਨਹੀਂ ਪਤਾ ਜੀ, ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ।
ਅੱਛਾ।
ਉਹ ਕੋਈ ਕਾਰਵਾਈ ਨਹੀਂ ਕਰਨੇ, ਕੁਛ ਨਹੀਂ ਕਰਨ ਦੇ। ਉਹ ਉਹਨੂੰ ਬੜੀਆਂ ਫੋਟੋਆਂ ਭੇਜੀਆਂ ਹੁਣ, ਬੜਾ
ਉਹੀ ਕਹੀ ਜਾਂਦੇ ਅਸੀਂ ਜਗ੍ਹਾ ਦੇ
ਹੂੰ।
ਭੇਜਿਆ, ਕੋਲੇ ਵਿੱਚ ਅ- ਨਸ਼ਈ ਅਮਲੀ ਆ ਕੇ ਟੀਕੇ ਲਾਉਂਦੇ। ਮੈਂ ਕਈ ਕੁਛ ਫੋਟੋਆਂ ਭੇਜੀਆਂ, ਸੱਪ ਫਿਰਦੇ ਆ, ਪਰ ਸੇਠ ਕਹਿੰਦਾ ਮੈਂ ਕੀ ਕਰਾਂ।
ਕੀ ਕਾਰਨ ਸਮਝਦੇ ਹੋ, ਬਾਰਿਸ਼ ਦੇ ਕਰਕੇ ਜਿਹੜਾ ਹੋ ਸਕਦਾ ਡਿੱਗਿਆ ਹੋਵੇ?
ਇਹ ਮ- ਵੈਸੇ ਹੀ ਡਿੱਗਣ ਵਾਲਾ ਸੀ ਤੇ ਬਾਰਿਸ਼ ਕਰਕੇ ਵੈਸੇ ਡਿੱਗ ਪੈਣਾ ਸੀ।
ਕੰਸਟਰਕਸ਼ਨ ਦੀ
ਤੋਂ ਪੁਰਾਣੀ ਬਿਲਡਿੰਗ ਨੂੰ ਡਿੱਗਣਾ ਡਿੱਗਣਾ ਸੀ।
ਹੂੰ
ਮੈਂ ਫਿਰ ਹੀ ਫੋਨ ਕੀਤਾ, ਹੁਣ ਕੋਈ ਪਰਵਾਹ ਨਹੀਂ ਕੀਤੀ ਉਹਨਾਂ ਨੇ। ਫਾਇਰ ਬ੍ਰਿਗੇਡ ਵਾਲੇ ਵੀ ਆਏ ਆ, ਦੇਖੋ ਹੁਣ ਕੀ ਕਰਦੇ।
ਹੂੰ
ਤੁਸੀਂ ਕੋਈ ਕਾਰ ਹੀ ਪਾਓ ਇਹਨਾਂ ਤੇ, ਤੁਸੀਂ ਇਹਨਾਂ ਸੀਟਾਂ ਦਾ ਨੰਬਰ ਮੇਰੇ ਕੋਲ ਲਵੋ, ਤੁਸੀਂ ਕਾਰ ਹੀ ਆਪਣੇ ਤਰੀਕੇ ਨਾਲ ਪਾਓ ਇਹਨਾਂ ਦੀ।
ਹੂੰ। ਤੇ ਕੀ ਗੱਲ ਹੋਈ, ਥੋੜਾ ਦੱਸੋ।
ਪੁਰਾਣੀ ਬਿਲਡਿੰਗ ਸੀ ਜੀ, ਉਹਨੂੰ ਢਾਂਦੇ ਪਏ ਸੀ, ਅੱਧ ਵਿੱਚ ਘਰ ਛੱਡ ਕੇ ਚਲੇ ਗਏ ਆ।
ਹੂੰ ਹੂੰ।
ਮਾਲਕਾਂ ਨੂੰ ਬੜਾ ਵਾਰੀ ਕੰਪਲੇਂਟ ਕੀਤੀ ਹੈ ਕਿ ਛੱਡ ਕੇ ਚਲੇ ਗਏ, ਡਿੱਗ ਪੈਣੀ ਹੈ। ਅੱਜ ਉਹੀ ਹੈ ਤੁਹਾਡੇ ਸਾਹਮਣੇ।
ਸਰ, ਜੋ ਕੰਸਟਰਕਸ਼ਨ ਕਰ ਰਿਹਾ ਸੀ, ਕਿ ਉਹਦਾ ਠੇਕੇਦਾਰ ਆਇਆ ਹੋਇਆ ਇਸ ਟਾਈਮ ਮੌਕੇ ਤੇ?
ਹਾਂਜੀ, ਢਾਣ ਵਾਲੇ ਸੀ ਬਿਲਡਿੰਗ ਜਿਹੜਾ
ਨਹੀਂ, ਢਾਣ ਵਾਲੇ ਸੀ ਬਿਲਡਿੰਗ ਤਾਂ, ਪੁਰਾਣੀ ਬਿਲਡਿੰਗ ਢਾਣ ਵਾਲੇ ਸੀ।
ਉਹਦਾ ਠੇਕੇਦਾਰ ਤੇ ਕੋਈ ਨਾ ਕੋਈ ਹੁੰਦਾ ਹੀ ਹੈ ਨਾ।
ਮਲਬਾ ਚੁੱਕ। ਹਾਂਜੀ ਹਾਂਜੀ, ਇਹ ਇੱਧਰ ਆਏ ਖੜੇ ਜੀ, ਸਾਗਰ ਜੀ ਗਏ, ਸਾਗਰ ਸੋਨੀ
ਅੱਛਾ, ਉਹਨਾਂ ਨਾਲ ਤੁਸੀਂ ਗੱਲ ਕੀਤੀ ਤੇ ਉਹ ਕੀ ਕਹਿੰਦੇ ਪਏ ਆ?
ਇੱਥੇ ਖਲੋਤਾ ਸੀ ਉਹ।
ਇੱਥੇ ਖਲੋਤੇ, ਦੱਸੋ ਕਿ ਹਜੇ ਉਹ ਚਲੇ ਗਏ ਉੱਧਰ ਵੇਖ ਕੇ।
ਤੁਹਾਨੂੰ ਕੀ ਕਹਿੰਦੇ ਪਏ ਸੀ? ਅਹ,
ਕਹਿੰਦੇ ਸਵੇਰੇ ਦੇਖਾਂਗੇ ਜੀ, ਕਰਾਂਗੇ।
ਅੱਛਾ।
ਉਹਨਾਂ ਨੇ ਮਕਾਨ ਢਾਹ ਕੇ ਜਿਹੜਾ ਉੱਪਰ ਸਤੀਰੀਆਂ ਲੱਕੜ ਲਾ ਕੇ, ਲੋਹਾ ਲਾ ਕੇ ਲੈ ਗਏ ਆ। ਮੈਂ ਕਿਹਾ ਬਾਕੀ ਮਲਬਾ ਚੁੱਕ, ਕਹਿੰਦੇ ਸਾਲ ਹੋ ਗਿਆ ਨਹੀਂ ਚੁੱਕਣਾ, ਸਾਡਾ ਕੋਈ ਕੰਮ ਨਹੀਂ।
ਹੂੰ ਹੂੰ।
ਅੱਜ ਡਿੱਗੀ ਥੱਲੇ, ਮਾਲ ਸਾਰਾ ਲਾ ਕੇ ਲੈ ਗਿਆ। ਅੱਜ ਕੰਪਲੇਂਟ ਕੀਤੀ, ਸੇਠਾਂ ਨੇ ਫੋਨ ਕੀਤਾ, ਉਹ ਗਵਰਨਮੈਂਟ ਹੁਣ ਠੇਕੇਦਾਰ ਆ ਗਿਆ, ਕਹਿੰਦਾ ਮੈਂ ਸਵੇਰੇ ਸਫਾਈ ਕਰਾਵਾਂਗਾ।
ਚਲੋ ਇਹ ਆਪਾਂ ਕਹਿ ਸਕਦੇ
ਨਾਲ ਦੀ ਬਿਲਡਿੰਗ ਵੀ ਡਿੱਗ ਪਈ ਨਾਲ ਥੱਲੇ, ਇਹਦੇ ਛੱਤ ਡਿੱਗ ਪਈ ਥੱਲੇ।
ਦੋ ਮਤਲਬ ਡਿੱਗੇ ਨੇ।
ਹਾਂ,
ਫਿਰ ਆਪਾਂ ਰੱਬ ਦਾ ਸ਼ੁਕਰ ਕਰ ਸਕਦੇ ਕਿ ਕਿਸੇ ਨੂੰ ਸੱਟ ਨਹੀਂ ਲੱਗੀ, ਬਚਾ ਰਿਹਾ।
ਮੈਂ ਬਚਾ ਰਿਹਾ, ਬਚਾ ਬਚਾ।
ਠੀਕ ਹੈ। ਸਰ, ਕੀ ਨਾਮ ਆਪਣਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਵਲੰਟੀਅਰ ਆਫ ਸੇਵਾ ਸਾਡੀ ਫਾਇਰ ਬ੍ਰਿਗੇਡ ਢਾਬ ਬਸਤੀ ਰਾਮ। ਸਾਨੂੰ ਸਾਢੇ ਕੁ ਸੱਤ ਵਜੇ ਇਤਲਾਹ ਮਿਲੀ ਹੈ ਕਿ ਕਟਰਾ ਆਲੂਵਾਲੀਆ ਲਾਲਾ ਵਾਲੀ ਗਲੀ ਦੇ ਵਿੱਚ ਇੱਕ ਬਿਲਡਿੰਗ ਡਿੱਗੀ ਹੈ।
ਹੂੰ
ਜਦੋਂ ਆ ਕੇ ਮੌਕੇ ਤੇ ਦੇਖਿਆ ਤੇ ਬਿਲਡਿੰਗ ਸਾਰੀ ਹੀ ਢਾਹ ਢੇਰੀ ਹੋ ਚੁੱਕੀ ਹੈ। ਜਦੋਂ ਇਹ ਸ਼ੁਕਰ ਹੈ ਕਿ ਪ੍ਰਮਾਤਮਾ ਦਾ ਕਿ ਕੋਈ ਬੰਦਾ ਨਹੀਂ ਨੀਚੇ ਆਇਆ।
ਹੂੰ
ਇਹ ਰਸਤਾ ਸਿੱਧਾ ਹੀ ਅ, ਦਰਬਾਰ ਸਾਹਿਬ ਨੂੰ ਜਾਂਦਾ ਹੈ। ਜੇ ਕੋਈ ਰਸਤੇ ਵਿੱਚੋਂ ਲੰਘਦਾ ਹੋਇਆ ਕਿਤੇ ਨੀਚੇ ਆ ਜਾਂਦਾ ਤੇ ਵੱਡੀ ਅ, ਕੋਈ ਵੀ ਆਪਦਾ ਆ ਸਕਦੀ ਸੀ।
ਹੂੰ।
ਇਹ ਵਾਹਿਗੁਰੂ ਦਾ ਸ਼ੁਕਰ ਹੈ ਕਿ ਸਾਡੇ ਬਚਾਅ ਹੋ ਗਿਆ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਹਾਂਜੀ।